ਜੀ ਇੱਧਰ ਵੀ ਬਿਸਕੁਟ, ਤੁਹਾਨੂੰ ਹਰ ਇੱਕ ਤਰ੍ਹਾਂ ਦੇ ਬਿਸਕੁਟ ਮਿਲ ਜੂਗੇ। ਲਓ ਜੀ, ਜੀਰਾ biscuit, ਜੀਰਾ biscuit, light butter, light butter buy one get ਇੱਕ ਫ੍ਰੀ ਆ ਤੇ ਜਿਹੜੇ ਮਰਜ਼ੀ ਬਿਸਕੁਟ ਲੈ ਜਾਓ।
ਉਹ ਹੈ ਨਹੀਂ ਨਾ ਇੱਥੇ।
ਤੁਹਾਨੂੰ ਫਸਟ ਕਰੋਪ ਦਾ 150 ਦਾ ਪੈਕਟ ਹੋਇਆ ਮਿਲਦਾ। ਦੇਖੋ ਜੀ, 150 ਦਾ ਪੈਕਟ ਇਸ ਤਰ੍ਹਾਂ ਮਿਲਦਾ ਆ। ਜ਼ਰੂਰ ਇੱਕ ਵਾਰੀ ਵਿਜ਼ਿਟ ਕਰੋ, 150 ਦਾ ਪੈਕਟ ਕਿਤੇ। ਲਓ ਜੀ, ਇਸ ਤਰ੍ਹਾਂ ਦੇ ਵੀ ਦੀਵੇ ਮਿਲ ਜੂਗੇ।
ਇਹ ਤਾਂ ਦੂਜਾ ਜਗਾਉਣ ਵਾਲੇ
ਦੇਖੋ ਜੀ, ਲੱਗੇ ਹੋਏ ਆ।
ਹੈਂ ਜਗਾਉਣ ਵਾਲੇ।
ਹੈਂ, ਇਸ ਤਰ੍ਹਾਂ ਦੀਵੇ ਦੀਵਾਲੀ ਵਾਸਤੇ ਇਸ ਤਰ੍ਹਾਂ ਤੁਹਾਨੂੰ ਦੀਵੇ ਮਿਲ ਜੂਗੇ। ਹੁਣ ਇਸ ਤਰ੍ਹਾਂ ਦੀਵੇ ਤੁਹਾਨੂੰ 79 ਰੁਪਏ 'ਚ ਮਿਲ ਜੂਗੇ ਜੀ।
ਹੁਣ ਦੂਜੇ ਨੂੰ ਹੋਏ ਸੀ। 2, 4, 6, 8, 10।
ਹਾਂ, ਤੇ ਜੇ ਇੱਦਾਂ ਡੈਕੋਰੇਸ਼ਨ ਵਾਲੇ ਦੀਵੇ ਤੁਹਾਨੂੰ ਚਾਹੀਦੇ ਵੀ ਮਿਲ ਜੂਗੇ। ਇੱਥੇ ਕਾਫੀ ਲੱਗੇ ਹੋਏ ਆ ਆਫਰਾਂ 'ਤੇ।
ਮੋਮਬੱਤੀਆਂ।
ਹੈਂ
ਮੋਮਬੱਤੀਆਂ ਜਿਹੜੀ
ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ Reehal Manjit ਚੈਨਲ ਤੇ ਤੁਹਾਡਾ ਸਾਰਿਆਂ ਦਾ। ਤੇ ਅੱਜ ਅਸੀਂ ਤੁਹਾਨੂੰ ਲੈ ਕੇ ਚੱਲੇ ਹਾਂ ਵਿਸ਼ਾਲ ਮੈਗਾ ਮਾਰਟ। ਉੱਥੇ ਲੱਗੇ ਹੋਏ ਆ ਦੀਵਾਲੀ ਧਮਾਕਾ ਆਫਰ। ਤੁਹਾਨੂੰ ਜਾ ਕੇ ਦਿਖਾਵਾਂਗੇ ਕਿਹੜੇ ਆਫਰ ਲੱਗੇ ਹੋਏ ਆ। ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਉੱਥੇ ਜਾ ਕੇ ਤੁਹਾਨੂੰ ਮਿਲਦੇ ਆ ਕਿਹੜੇ ਆਫਰ ਲੱਗੇ ਹੋਏ ਆ। ਚਲੋ ਜੀ, ਅੱਗੇ ਬਨੈਕੋ ਤਿੱਖਾ ਮਿਕਸਰ 145 ਰੁਪਏ 'ਚ, 190 ਰੁਪਏ 'ਚ। ਇੱਧਰ ਸਾਰੇ ਭੁਜੀਏ ਲੱਗੇ ਹੋਏ ਆ। ਇੱਧਰ 225 ਦਾ ਭੁਜੀਏ ਮਿਲ ਜੂਗੇ। ਬੂੰਦੀ 43 ਰੁਪਏ ਦਾ ਪੈਕਟ ਜੀ। ਇੱਧਰ ਓਟਸ ਵਾ 500 ਗ੍ਰਾਮ, ਇੱਕ ਬਾਏ ਇੱਕ ਫ੍ਰੀ, 151 ਰੁਪਏ 'ਚ ਓਟਸ ਲੱਗੇ ਹੋਏ ਆ। ਕੌਫੀ ਲੱਗੀ ਹੋਈ ਆ, ਲੈਮਨ ਟੀ ਲੱਗੀ ਹੋਈ ਆ। ਲੈ ਲੈਮਨ ਟੀ ਦਾ ਪੈਕਟ ਮਿਲ ਜੂਗਾ ਤੁਹਾਨੂੰ। ਇੱਦਾਂ ਟੀ ਲੱਗੀ ਹੋਈ ਇੱਧਰ। ਇੱਧਰ ਐਵਰੀਡੇ ਦਾ ਦੁੱਧ ਵੀ ਲੱਗਾ ਹੋਇਆ। ਲਓ ਜੀ, ਆਹ ਤੇ ਥੱਲੇ ਆਹ ਤੇ ਕੌਫੀ ਲੱਗੀ ਹੋਈ ਆ।
ਕਿੱਥੇ ਆ?
ਲਓ ਜੀ, ਇੱਧਰ ਹਜੋ ਹਾਜਮੋਲੇ ਦੀਆਂ ਗੋਲੀਆਂ ਵੀ ਤੁਹਾਨੂੰ ਇੱਥੋਂ ਮਿਲ ਜੂਗੀਆਂ। ਲਓ ਜੀ,
675।
ਗੋਲੀਆਂ, ਹਰ ਇੱਕ ਤਰ੍ਹਾਂ ਸਮਾਨ ਇੱਥੇ ਲੱਗਾ ਆ। ਆਫਰ ਬਹੁਤ ਲੱਗੇ ਉਹ ਵਿਸ਼ਾਲ ਮੈਗਾ ਮਾਰਟ 'ਚ। ਜਲਦੀ ਆਓ, ਵਿਜ਼ਿਟ ਕਰੋ। ਬਾਏ ਇੱਕ ਗੈਟ ਇੱਕ ਫ੍ਰੀ ਦੇ ਆਫਰ ਬਹੁਤ ਸੋਹਣੇ ਲੱਗੇ ਹੋਏ ਆ। ਮੈਗੀਆਂ ਲੱਗੀਆਂ ਆਹ ਮੈਗੀ ਨਿਊਡਲ 300 ਗ੍ਰਾਮ ਇਹ 56 ਰੁਪਏ ਦੇ, 84 ਰੁਪਏ ਦੇ 450 ਗ੍ਰਾਮ। ਇਸ ਤਰ੍ਹਾਂ ਦੇ ਮੈਗੀ ਦੇ ਵੀ ਬਹੁਤ ਸੋਹਣੇ ਆਫਰ ਲੱਗੇ ਹੋਏ ਆ। ਲਓ ਜੀ, ਇੱਧਰ ਆਫਰ ਮੈਗੀਆਂ ਦੇ ਵੀ ਆਫਰ ਲੱਗੇ ਹੋਏ ਆ। ਬਾਏ ਵਨ ਗੈਟ ਇੱਕ ਫ੍ਰੀ ਵੀ ਇਸ ਤਰ੍ਹਾਂ ਦੇ ਲੱਗੇ ਹੋਏ ਆ ਆਫਰ। ਜਲਦੀ ਆਓ, ਵਿਜ਼ਿਟ ਕਰੋ। ਵਿਸ਼ਾਲ ਮੈਗਾ ਮਾਰਟ 'ਚ ਲੱਗੇ ਹੋਏ ਆ ਕਾਫੀ ਆਫਰ। ਜੇ ਤੁਸੀਂ ਦੇ ਇੱਧਰ ਟੀ ਵੀ ਮਿਲ ਜੂਗੀ ਸ਼ੂਗਰ ਫ੍ਰੀ। ਜੇ ਆਹ ਚਾਹ ਪੱਤੀ ਲੈ ਜਾਂਦੇ ਆ ਨਾ, ਸ਼ੂਗਰ ਫ੍ਰੀ ਆ ਰਹੇ।
ਕਿੰਨੀ?
ਟਾਟਾ ਟੀ ਪ੍ਰੀਮੀਅਮ 1 ਕਿਲੋ ਦਾ ਪੈਕਟ ਵਾ।
ਆਹੋ, ਕਿੰਨੇ ਦਾ? 400, 540 ਰੁਪਏ ਦਾ।
540 ਦਾ ਪੈਕਟ ਵਾ। ਇਹਦੇ ਨਾਲ ਤੁਸੀਂ 8 ਕਿਲੋ ਸ਼ੂਗਰ ਫ੍ਰੀ ਲਿਜਾ ਸਕਦੇ ਆ। ਟਾਟਾ ਟੀ ਨਾਲ ਪਲੱਸ ਵਾ, ਪਤਾ ਨਹੀਂ 151 ਰੁਪਏ ਆਫ ਲਿਖਿਆ ਆ।
540 ਦਾ। ਆਹ ਕੀ ਲਿਖਿਆ?
ਉਹ ਤੋਂ ਥੱਲੇ ਪਤਾ ਲੱਗਣਾ ਇਹਨਾਂ 8 ਕਿਲੋ ਸ਼ੂਗਰ ਫ੍ਰੀ ਮਿਲ ਜਾਣੀ ਜੀ। ਆ ਦੇਖੋ, ਕਾਫੀ ਆਫਰ ਲੱਗੇ ਹੋਏ ਆ। ਇੱਧਰ ਤਾਜ ਮਹਿਲ ਲੱਗੀ ਹੋਈ 600 ਰੁਪਏ, 710 ਰੁਪਏ ਦੀ ਕਿੱਲੋ। ਮੈਗੀਆਂ ਵੀ ਇੱਕ ਬਾਏ ਗੈਟ ਇੱਕ ਫ੍ਰੀ ਲੱਗੀਆਂ ਹੋਈਆਂ। ਮੈਗੀਆਂ ਦੇ ਆਫਰ ਬਹੁਤ ਸੋਹਣੇ ਲੱਗੇ ਹੋਏ ਆ, ਜਲਦੀ ਆਓ, ਬਹੁਤ ਸੋਹਣੇ ਆਫਰ ਲੱਗੇ ਹੋਏ ਇੱਧਰ। ਇੱਧਰ ਵੀ ਪਾਸਤਾ, ਮਕਰੋਨੀ ਪਾਸਤਾ ਲੱਗੇ ਹੋਏ, ਸਪਰਿੰਗ ਵਾਲੇ ਪਾਸਤਾ ਲੱਗੇ ਹੋਏ ਆ 48 ਰੁਪਏ 'ਚ। ਬਾਈ ਇੱਕ ਗੈਟ ਇੱਕ ਫ੍ਰੀ 'ਚ ਵੀ ਲੱਗੇ ਹੋਏ ਆ। ਇੱਧਰ ਆ ਦੇਖੋ, ਆਫਰ ਲੱਗੇ ਹੋਏ ਆ। ਉਹ ਜੀ ਇੱਧਰ ਬੇਸਣ ਤੁਸੀਂ 1 ਕਿੱਲੋ ਦਾ ਲੈਣਾ 150 ਦਾ ਆ, ਰਾਜਸਥਾਨੀ ਰਵਾ ਹੈ।
ਨਹੀਂ ਨਹੀਂ
ਲੋ ਜੀ, ਇੱਧਰ ਬੇਸਣ ਵੀ ਲੱਗੇ, ਇੱਕ ਨਾਲ ਇੱਕ ਫ੍ਰੀ 50 ਰੁਪਏ 'ਚ। ਮੈਦਾ ਵੀ ਮਿਲ ਜੂਗਾ, ਰਵਾ ਤੁਹਾਨੂੰ ਮਿਲ ਜੂਗਾ 48 ਰੁਪਏ ਦਾ 500 ਗ੍ਰਾਮ। ਤੇ ਰਾਜਸਥਾਨੀ ਇੱਧਰ ਤੁਹਾਨੂੰ ਰਾਜਸਥਾਨੀ ਬੇਸਣ ਵੀ ਮਿਲ ਜੂਗਾ, ਕਾਫੀ ਉੱਪਰ ਲੱਗੇ। ਪੋਹਾ ਵੀ ਲੱਗਾ ਹੋਇਆ 60 ਰੁਪਏ ਦਾ ਇੱਧਰ ਲੱਗਾ ਹੋਇਆ ਆ। ਤੇ 84 ਰੁਪਏ 'ਚ ਇਸ ਤਰ੍ਹਾਂ ਦੇ ਆ, 84 ਰੁਪਏ 'ਚ ਫਸਟ ਕ੍ਰੋਪ ਦੇ ਮੂੰਗਫਲੀ ਦੇ ਦਾਣੇ ਮਿਲ ਜੂਗੇ ਤੁਹਾਨੂੰ। ਉਹ ਜੀ ਆ ਬਿਸਕੁਟਾਂ ਇਸ ਤਰ੍ਹਾਂ ਪੈਕਿੰਗ ਤੁਸੀਂ ਦੀਵਾਲੀ 'ਤੇ ਦੇਣੇ ਹੁਣ, ਇਸ ਤਰ੍ਹਾਂ ਦੇ ਵੀ ਪੈਕਿੰਗ ਤੁਸੀਂ ਲਿਜਾ ਸਕਦੇ, ਦੀਵਾਲੀ ਦੇ ਉੱਪਰ ਲੱਗੇ ਹੋਏ ਆ। ਲੋ ਜੀ, ਇੱਧਰ ਤੁਹਾਨੂੰ ਕਾਫੀ ਦਾਲਾਂ ਵੀ ਮਿਲ ਜੂਗੀਆਂ, ਦਾਲਾਂ ਵੀ ਲੱਗੀਆਂ ਹੋਈਆਂ। ਫਸਟ ਕਰੋਪ ਦੀ ਚਨਾ ਬਰਾਊਨ 50 ਰੁਪਏ ਦੇ 500 ਗ੍ਰਾਮ ਆ, ਕਾਲੇ ਚਨੇ। ਤੇ ਇਸ ਤਰ੍ਹਾਂ ਫਸਟ ਕਰੋਪ ਦੀਆਂ ਦਾਲਾਂ ਆਹ ਹੁੰਦੀ ਉਹ ਸੋਇਆਬੀਨ ਦੀ ਆਹ ਵਾਲੀ ਹੈ ਨਾ, ਸੋਇਆਬੀਨ ਦੀਆਂ ਦਾਲਾਂ ਲੱਗੀਆਂ, ਚਨੇ ਦੀ ਦਾਲ ਲੱਗੀ, ਹਰ ਇੱਕ ਤਰ੍ਹਾਂ ਦੀਆਂ ਦਾਲਾਂ ਲੱਗੀਆਂ ਆ, ਬਹੁਤ ਸੋਹਣੇ ਆਫਰ ਲੱਗੇ ਹੋਏ। ਲੋ ਜੀ, ਇੱਧਰ ਸ਼ੈਂਪੂ ਦੇ ਕਾਫੀ ਆਫਰ ਲੱਗੇ ਹੋਏ ਆ, ਜਲਦੀ ਇੱਕ ਵਾਰੀ ਵਿਜ਼ਿਟ ਕਰੋ। ਇਹ ਸਾਬਣਾਂ ਦੇ ਵੀ ਹਰ ਇੱਕ ਤੁਹਾਨੂੰ ਸਾਬਣ ਤਰ੍ਹਾਂ ਦਾ ਸਾਬਣ ਵੀ ਮਿਲ ਜੂਗਾ ਤੇ ਜ਼ਰੂਰ ਇੱਕ ਵਾਰੀ ਵਿਜ਼ਿਟ ਕਰੋ। ਇੱਧਰ ਸ਼ੈਂਪੂ ਵਗੈਰਾ, ਫੇਸ ਵਾਸ਼, ਹੈਂਡ ਵਾਸ਼, ਹਰ ਇੱਕ ਤਰ੍ਹਾਂ ਦਾ ਚੀਜ਼ ਮਿਲਦੀ ਪਈ ਆ, ਸਮਾਨ ਮਿਲਦਾ ਪਿਆ ਆ। ਕਾਫੀ ਆਫਰ ਬਾਏ ਗੈਟ ਇੱਕ ਫ੍ਰੀ ਹੈਂਡ ਵਾਸ਼ 'ਤੇ ਲੱਗੇ ਪਏ ਆ ਆਫਰ, ਜਲਦੀ ਆਓ ਤੇ ਵਿਜ਼ਿਟ ਕਰੋ ਜੀ। ਇੱਥੇ ਵੀ ਹਿਮਾਲਿਆ ਦੇ ਬੇਬੀ ਪ੍ਰੋਡਕਟ ਤੁਹਾਨੂੰ ਮਿਲ ਜੂਗੇ, ਬਾਏ 1 ਗੈਟ ਇੱਕ 1 ਫ੍ਰੀ। ਤੇ ਇੱਧਰ ਵੀ ਸ਼ੈਂਪੂ ਵਗੈਰਾ ਹਨਾ, ਸਨ ਸਕਰੀਨ ਕਰੀਮਾਂ, ਹਰ ਇੱਕ ਤਰ੍ਹਾਂ ਲੋਸ਼ਨ ਤੁਹਾਨੂੰ ਮਿਲ ਜੂਗੇ ਲੱਗੇ ਹੋਏ ਆ। ਬੋਡੀ ਵਾਸ਼ ਮਿਲ ਜੂਗੇ ਤੇ ਛੋਟੇ ਵੱਡੇ ਕੀ ਹਰ ਇੱਕ ਤਰ੍ਹਾਂ ਜਿਹੜਾ ਤੁਸੀਂ ਲੈਣਾ ਬੋਡੀ ਵਾਸ਼ ਮਿਲ ਜੂਗਾ ਇੱਥੋਂ। ਤੇ ਇੱਧਰ ਪੈਂਪਸ ਇੱਧਰ ਹੈਗਾ ਆ, ਡਾਈਪਰ ਜਿਹੜੇ ਆ ਪੈਂਪਸ ਦਾ 50 ਪੀਸ 491 ਰੁਪਏ 'ਚ, 50 ਪੀਸ 491 ਰੁਪਏ 'ਚ ਵਾ ਵਿਸ਼ਾਲ ਮੈਗਾ ਮਾਰਟ 'ਚ। ਦੇਖੋ ਜੀ, ਆਫਰ ਲੱਗੇ ਹੋਏ ਆ ਕਾਫੀ। ਲੋ ਜੀ, ਇਸ ਤਰ੍ਹਾਂ ਦੇ ਵੀ ਦੀਵੇ ਮਿਲ ਜੂਗੇ, ਦੇਖੋ ਜੀ ਲੱਗੇ ਹੋਏ ਆ।
ਇਹ ਤਾਂ ਦੂਜੇ ਜਗਾਉਣ ਵਾਲੇ ਹੈਂ ਜਗਾਉਣ ਵਾਲੇ।
ਹੈਂ, ਇਸ ਤਰ੍ਹਾਂ ਦੀਵੇ ਦੀਵਾਲੀ ਵਾਸਤੇ ਇਸ ਤਰ੍ਹਾਂ ਤੁਹਾਨੂੰ ਦੀਵੇ ਮਿਲ ਜੂਗੇ। ਹੁਣ ਇਸ ਤਰ੍ਹਾਂ ਦੀਵੇ ਤੁਹਾਨੂੰ 79 ਰੁਪਏ 'ਚ ਮਿਲ ਜੂਗੇ ਜੀ।
ਹੁਣ ਦੂਜੇ ਨੂੰ ਇਹ ਸੀ 2 4 6 8 10।
ਹੂੰ ਹਾਂ, ਤੇ ਜੇ ਇੱਦਾਂ ਡੈਕੋਰੇਸ਼ਨ ਵਾਲੇ ਦੀਵੇ ਤੁਹਾਨੂੰ ਚਾਹੀਦੇ ਵੀ ਮਿਲ ਜੂਗੇ, ਇੱਥੇ ਕਾਫੀ ਲੱਗੇ ਹੋਏ ਆ ਆਫਰਾਂ 'ਤੇ।
ਮੋਮਬੱਤੀਆਂ।
ਹੈਂ,
ਮੋਮਬੱਤੀਆਂ ਜਿਹੜੀ ਲੈ ਗਿਆ ਸੀ।
ਹਾਂ, ਦੇਖੋ ਕਿਤੇ ਵੀ ਬਾਏ 1 ਗੈਟ ਇੱਕ ਫ੍ਰੀ ਆਫਰ ਲੱਗੇ ਹੋਏ ਆ, ਬਾਏ 1 ਗੈਟ ਇੱਕ ਫ੍ਰੀ ਲੱਗੇ ਹੋਏ ਆ ਆਫਰ ਹਾਰਪਿਕ 'ਤੇ, ਇੱਕ ਦੇ ਨਾਲ ਇੱਕ ਫ੍ਰੀ ਪਲੱਸ।
ਆਹ ਤਿੰਨ ਚਿੱਟੇ ਫਰਨੈਲ ਨੌ ਆਹ ਨੌ ਆਹ ਨੌ ਕਿੰਨੇ ਦੇ?
ਹੂੰ ਹੂੰ ਇੱਧਰ ਲਾਈਜ਼ੋਲ ਤੁਹਾਨੂੰ ਹੈਂਡ ਵਾਸ਼ ਮਿਲ ਜੂਗਾ, ਸੋਰੀ ਹੈਂਡ ਵਾਸ਼ ਨਹੀਂ, ਡਿਸ਼ ਵਾਸ਼ ਤੇ ਫਰਨੈਲ ਦੀ ਤੇ ਇੱਕ ਦੀ। ਤੇ ਇੱਧਰ ਵੀ ਤੁਹਾਨੂੰ ਪੋਚੇ ਵਗੈਰਾ ਹਰ ਇੱਕ ਤਰ੍ਹਾਂ ਦੇ ਪੋਚੇ ਮਿਲ ਜੂਗੇ। ਲਓ ਜੀ, ਲਓ ਜੀ, ਜਲਦੀ ਜਲਦੀ ਆਓ, ਵਿਜ਼ਿਟ ਕਰੋ। ਕਾਫੀ ਆਫਰਾਂ 'ਤੇ ਸਮਾਨ ਲੱਗਾ ਹੋਇਆ। ਇੱਧਰ ਟੋਇਲਟ ਕਲੀਨਰ ਵਾਸਤੇ ਲੈ ਜਾਣੇ ਹੋਣ ਬਰੱਸ਼ ਵਗੈਰਾ, ਹਰ ਇੱਕ ਤਰ੍ਹਾਂ ਬਰੱਸ਼ ਮਿਲ ਜੂਗੇ ਤੁਹਾਨੂੰ। ਤੇ ਇੱਧਰ ਪੋਚੇ ਲਗਾਉਣ ਨੂੰ ਪੋਚੇ ਆ। ਲਓ ਜੀ, ਇੱਧਰ ਤੁਹਾਨੂੰ ਛੋਟੇ ਛੋਟੇ ਵੀ, ਲਓ ਜੀ, ਇਸ ਤਰ੍ਹਾਂ ਤੁਹਾਨੂੰ ਛੋਟੇ ਛੋਟੇ ਡਸਟਬਿਨ ਵੀ ਮਿਲ ਜੂਗੇ, ਵੱਡਾ ਡਸਟਬਿਨ ਵੀ ਮਿਲ ਜੂਗਾ। ਇਹ 249 ਦਾ ਛੋਟਾ ਹੈ ਵੀ ਡਸਟਬਿਨ 249 'ਚ ਵਧੀਆ 'ਚ ਆ। ਇਹ ਵੀ ਛੋਟੇ ਛੋਟੇ ਇਸ ਤਰ੍ਹਾਂ ਦੇ ਡਸਟਬਿਨ ਮਿਲ ਜੂਗੇ। ਤੇ ਜਿੱਦਾਂ ਦਾ ਮਰਜ਼ੀ ਡਸਟਬਿਨ ਲੈ ਜਾਓ, ਹੈਂਗਰ ਲੈ ਜਾਓ, ਪੀੜ੍ਹੀਆਂ ਲੈ ਜਾਓ, ਹੈ ਨਾ। ਤੇ ਇੱਧਰ ਲੱਗੀਆਂ ਹੋਈਆਂ ਪਲਾਸਟਿਕ ਬੋਥ, ਜਿਹੜੀ ਇਹ ਪੀੜ੍ਹੀਆਂ ਆ, ਇਹ ਹੈਗੀ 250 ਦੀ ਵੀ ਲੱਗੀ, ਉਹ 150 ਦੀ ਵੀ ਲੱਗੀ ਆ, ਥੋੜ੍ਹੀ ਜਿਹੀ ਹਲਕੀ। ਹਰ ਇੱਕ ਤਰ੍ਹਾਂ ਦਾ ਤੁਹਾਨੂੰ ਡਸਟਬਿਨ ਮਿਲ ਜੂਗੇ, ਹੈਂਗਰ ਵੀ ਮਿਲ ਜੂਗੇ, ਸੋਰੀ ਹੈਂਗਰ ਮਿਲ ਜੂਗੇ। ਇਸ ਤਰ੍ਹਾਂ ਡਸਟਬਿਨ, ਮੱਗ, ਹਰ ਇੱਕ ਤਰ੍ਹਾਂ ਸਮਾਨ ਇੱਥੇ ਮਿਲ ਜੂਗਾ। ਤੇ ਇੱਦਾਂ ਸਾਬਣਦਾਨੀਆਂ ਮਿਲ ਜੂਗੀਆਂ, ਦੇਖੋ ਜੀ। ਤੇ ਇਸ ਤਰ੍ਹਾਂ ਸਮਾਨ ਰੱਖਣ ਨੂੰ ਕੁਛ ਵੀ ਚਾਹੀਦਾ ਆ, ਇਸ ਤਰ੍ਹਾਂ ਦਾ, ਇਸ ਤਰ੍ਹਾਂ ਦਾ, ਇਹ ਦੇਖੋ। ਤੇ ਸਾਰੇ ਤੁਹਾਨੂੰ ਮਿਲ ਜੂਗੇ। ਇਸ ਤਰ੍ਹਾਂ ਦੇ ਖਾਰਸ਼ ਕਰਨ ਵਾਸਤੇ ਚਾਹੀਦਾ, ਉਹ ਵੀ ਮਿਲ ਜੂਗੇ। ਤੇ ਇੱਧਰ ਕੱਪੜੇ ਟੰਗਣ ਵਾਸਤੇ ਵੀ ਤੁਹਾਨੂੰ ਮਿਲ ਜੂਗਾ ਸਮਾਨ, ਇਹ ਦੇਖੋ। ਤੇ ਬਾਕੀ ਰੇਟ ਉੱਤੇ ਲਿਖੇ ਹੋਏ ਆ ਸਾਰੇ। ਇੱਧਰ ਤੁਹਾਨੂੰ ਡੈਕੋਰੇਸ਼ਨ ਵਾਸਤੇ ਇਸ ਤਰ੍ਹਾਂ ਦਾ ਸਮਾਨ ਮਿਲ ਜੂਗਾ। ਤੇ ਬਹੁਤ ਸੋਹਣੇ ਗੁਲਦਸਤੇ ਆ ਡੈਕੋਰੇਸ਼ਨ ਵਾਸਤੇ, ਹੈਂ।
ਥੱਲੇ।
ਆਹ ਜ਼ਿਆਦਾ ਵਧੀਆ ਨਾ ਆਹ ਵਾਲੇ, ਹੈਂ,
ਚਿੱਟੇ।
ਵਾਈਟ 'ਚ ਬਹੁਤ ਸੋਹਣੇ ਲੱਗਦੇ ਆ ਨਾ ਸਾਰੇ ਸਾਰੇ। ਪਤੀਸਾ ਵਗੈਰਾ ਆਫਰ ਲੱਗੇ ਹੋਏ ਆ, ਜਲਦੀ ਜਲਦੀ ਆ ਜਾਓ। ਬੋਲਦੇ ਆ ਉਹ, ਕਹਿੰਦੇ ਪਤੀਸਾ ਲੈ ਜਾਓ, ਜੋ ਮਰਜ਼ੀ ਲੈ ਜਾਓ ਆ ਕੇ। ਇੱਧਰ ਮੱਗ ਲੱਗੇ ਹੋਏ ਆ, ਪੈਸੇ ਲਿਆਓ ਝੋਲਾ ਭਰ ਕੇ।
25 ਰੁਪਏ ਦਾ।
ਆਓ ਜਲਦੀ ਜਲਦੀ ਆਓ।
20 ਰੁਪਏ ਦਾ।
ਹਾਂ, ਉੱਪਰ ਹਲਕੇ ਜਿਹੜੇ 20 ਰੁਪਏ ਦੇ ਆ। ਇੱਧਰ ਹੈਂ?
ਨਹੀਂ, ਇਹ ਭਾਰੇ ਆ। ਭਾਰੇ ਆ।
ਨਹੀਂ, ਇਹ 25 ਰੁਪਏ ਦਾ ਭਾਰਾ ਵਾਲਾ ਫਿਰ।
ਨਹੀਂ, ਉਹ ਵੀ ਭਾਰੇ ਆ।
ਹਾਂ ਹਾਂ।
ਉਹ ਦੇਖੋ।
ਤੇ ਲੋ ਜੀ, ਇਹ ਇੱਦਾਂ ਦੇ ਬਹੁਤ ਸੋਹਣੇ ਲੱਗਦੇ ਆ ਫਲਾਵਰ, ਹੈਂ।
ਉਹਦਾ ਛੋਟੇ ਆ, ਹਲਕੇ ਥੋੜ੍ਹਾ।
ਹਾਂ, ਆਹੋ। ਚਲੋ ਜੀ, ਇੱਧਰ ਤੁਹਾਨੂੰ ਸਾਬਣ ਵੀ ਮਿਲ ਜੂਗਾ ਗੋਦਰੇਜ ਨੰਬਰ 1 ਦਾ, ਇਹ ਦੇਖੋ, ਹਲਦੀਰਾਮ ਦਾ। ਇੱਧਰ ਤੁਹਾਨੂੰ ਇੱਦਾਂ ਦਾ ਸਮਾਨ ਵੀ, ਇਹ ਦੇਖੋ, ਬਹੁਤ ਸੋਹਣੇ ਡਿਸਕਾਊਂਟ ਲੱਗੇ ਹੋਏ ਆ। ਹੁਣ ਤੁਹਾਨੂੰ ਕੀ ਕੀ ਦਿਖਾਈਏ, ਕੀ ਕੀ ਛੱਡੀਏ, ਹੈ ਨਾ। ਆਹੋ, ਖਲਾਰਾ ਵੀ ਬੜਾ ਪਿਆ ਹੈ ਇਹਨਾਂ ਨੇ। ਤੇ ਲੋ ਜੀ, ਇੱਦਾਂ ਟੋਕਰੀਆਂ ਵਗੈਰਾ ਵੀ ਤੁਹਾਨੂੰ ਮਿਲ ਜੂਗੇ ਇਸ ਤਰ੍ਹਾਂ ਦੇ ਉਹ।
ਇਹ ਦੇਖੋ, ਆਹ ਬਹੁਤ ਸੋਹਣਾ ਹੈ ਨਾ। ਆਹ ਦੇ ਖੁੱਲਦਾ ਨਹੀਂ।
ਹੂੰ।
ਇਹ ਦੇਖੋ, ਚਾਹ ਵਾਸਤੇ ਸਮਾਨ ਰੱਖਣ ਵਾਸਤੇ ਚਾਹ ਦਾ ਬਹੁਤ ਸੋਹਣਾ ਸਾਫ ਲੱਗਦਾ ਹੈ।
ਤੋੜ ਕੇ ਨਹੀਂ।
ਇਸ ਤਰ੍ਹਾਂ ਦੇ ਵੀ ਤੁਹਾਨੂੰ ਮਿਲ ਜੂਗੇ। ਤੇ ਕਾਫੀ ਇਹ ਲਓ, ਕੋਈ ਵੀ ਸਮਾਨ ਰੱਖਣ ਟੋਕਰੀਆਂ ਬਹੁਤ ਸੋਹਣੀਆਂ ਆਈਆਂ ਹੋਈਆਂ ਆ। ਇੱਧਰ ਵੀ ਇਦਾਂ ਦਾ ਸਮਾਨ ਸਾਰਾ ਲੱਗਾ ਹੋਇਆ।
ਆਹ ਛੇ ਗਲਾਸ ਆ ਕਿੰਨੇ ਚ?
79 ਚ ਉਹ 79 ਰੁਪਏ 'ਚ ਲੱਗੇ ਹੋਏ ਆ। ਇੱਧਰ ਇਸ ਤਰ੍ਹਾਂ ਦੇ ਪਲਾਸਟਿਕ ਦੇ 6-6 ਗਲਾਸ ਪਲਾਸਟਿਕ ਦੇ ਆ, ਵਧੀਆ ਚ। ਇਸ ਤਰ੍ਹਾਂ ਕੋਲੀਆਂ ਵੀ, ਬਾਊਲ ਵੀ ਤੁਹਾਨੂੰ 4 ਚਮਚ, 4 ਬਾਊਲ,
ਚਾਰ ਪਲੇਟਾਂ।
ਚਾਰ ਚਾਰ ਪਲੇਟਾਂ 79 ਰੁਪਏ 'ਚ। ਅੱਛਾ, ਚਾਰ ਉੱਥੇ ਵੀ ਇੱਦਾਂ ਸੀ ਲੱਗੇ ਆ। ਆਹ ਉਹ ਆ ਹੁਣ ਜਿਹੜਾ ਸਪਰੇਅ ਕਰਨ ਵਾਲਾ ਹੁੰਦਾ ਨਾ।
ਹੂੰ।
ਕਿੰਨੇ ਚ ਥੱਲੇ ਲੱਗੇ ਆ? ਹਾਂ, 129 ਰੁਪਏ 'ਚ।
ਕਿੱਥੇ ਆ?
ਆਹ ਤੇ
ਹੂੰ।
ਜੱਗ ਇਹੋ ਹੀ ਆ। ਆਹ ਇੱਕ ਇਸ ਤਰ੍ਹਾਂ ਦਾ ਸਪਰੇਅ ਵਾਲਾ ਜੱਗ ਤੁਹਾਨੂੰ 129 'ਚ ਮਿਲ ਜੂਗਾ। ਸਹੀ ਹੈ ਰੇਟ।
ਹੂੰ।
ਇਸ ਤਰ੍ਹਾਂ ਦੇ ਹੈਂਡ ਵਾਸ਼ ਤੁਹਾਨੂੰ 49 ਰੁਪਏ 'ਚ ਮਿਲ ਜੂਗੇ। ਤੇ ਕਾਫੀ ਲੱਗਾ ਹੋਇਆ ਆਫਰ, ਬਹੁਤ ਸੋਹਣੇ ਲੱਗੇ ਹੋਏ ਆ, ਜਲਦੀ ਆਓ। ਤੇ ਇੱਧਰ ਵੀ ਹੈਗਾ ਆ। ਆਹ ਸੋਹਣੇ ਆ ਡੱਬੇ ਡੁੱਬੇ ਕੰਟੇਨਰ ਤੁਸੀਂ ਲਿਜਾਣੇ ਆ 49 ਰੁਪਏ 'ਚ ਦੋ। ਇਹ ਕੰਟੇਨਰ 149 ਰੁਪਏ 'ਚ ਤਿੰਨ ਵਾ। 149 ਰੁਪਏ 'ਚ ਤਿੰਨ ਕੰਟੇਨਰ ਮਿਲ ਜੂਗੇ, ਵੱਡੇ ਕੰਟੇਨਰ ਮਿਲ ਜੂਗੇ ਤੁਹਾਨੂੰ। ਇੱਧਰ ਵੀ ਡੱਬੇ ਮਿਲ ਜੂਗੇ ਵੱਡੇ ਵੱਡੇ, ਜਿੱਦਾਂ ਦਾ ਮਰਜ਼ੀ ਲੈ ਜਾਓ। ਕਾਫੀ ਸਾਰੇ ਆਫਰ ਲੱਗੇ ਹੋਏ। ਇੱਧਰ ਆਹ ਕੰਟੇਨਰ 99 ਰੁਪਏ 'ਚ ਵੱਡਾ। ਤੇ ਇਸ ਤਰ੍ਹਾਂ ਵੀ ਇੱਧਰ ਵੀ ਕੰਟੇਨਰ ਲੱਗੇ ਹੋਏ ਆ ਵੱਡੇ ਵੱਡੇ। ਤੇ ਲੋ ਜੀ, ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ। ਪਲਾਸਟਿਕ ਦਾ ਸਮਾਨ ਸਾਰਾ ਦਿਖਾ ਰਹੇ ਹਾਂ ਤੁਹਾਨੂੰ ਇਹੋ। ਤੇ ਥੱਲੇ ਬੋਤਲਾਂ ਕੱਚ ਦੇ ਹਨਾ ਸਮਾਨ ਕਾਫੀ ਆ, ਬਾਊਲ ਇਸ ਤਰ੍ਹਾਂ ਦੇ ਮਿਲ ਜੂਗੇ। ਤੇ ਇੱਧਰ ਵੀ ਕੰਟੇਨਰ ਹੀ ਲੱਗੇ ਹੋਏ ਆ। ਤੇ ਲੋ ਜੀ, ਇੱਧਰ ਵੀ ਹਰ ਇੱਕ ਤਰ੍ਹਾਂ ਦੇ ਕੰਟੇਨਰ ਤੁਹਾਨੂੰ ਮਿਲ ਜੂਗੇ। ਲੋ ਜੀ, ਹਰ ਇੱਕ ਤਰ੍ਹਾਂ ਦੇ ਕੰਟੇਨਰ ਤੁਹਾਨੂੰ ਮਿਲ ਜੂਗੇ। ਇਸ ਤਰ੍ਹਾਂ ਵੀ ਹਨਾ ਹਰ ਇੱਕ ਤਰ੍ਹਾਂ ਲੱਗੇ ਹੋਏ ਆ। ਇੱਧਰ ਵੀ ਬਾਕਸ, ਟਿਫਨ ਬਾਕਸ ਲੱਗੇ ਹੋਏ ਆ। ਲੋ ਜੀ, ਇਸ ਤਰ੍ਹਾਂ ਦਾ ਟਿਫਨ ਬਾਕਸ ਮਿਲ ਜੂਗਾ। ਵੱਡੇ ਲੈਣੇ ਟਿਫਨ ਬਾਕਸ, ਵੱਡੇ ਡੱਬੇ ਲੈਣੇ ਆ, ਇਸ ਤਰ੍ਹਾਂ ਸਮਾਨ ਮਿਲ ਜੂਗਾ ਹਰ ਇੱਕ ਤਰ੍ਹਾਂ ਦਾ। ਬਹੁਤ ਸੋਹਣੇ ਆਫਰਾਂ ਤੇ ਲੱਗੇ ਹੋਏ ਆ। ਆਹ ਗੁਲਦਸਤੇ ਲੱਗੇ ਹੋਏ ਹੈ।
ਆਹ ਘਾਹ ਜਿਹਾ ਟੰਗਣ ਵਾਲਾ।
ਆਹੋ, ਏਦਾਂ ਗੁਲਦਸਤਾ ਹੀ ਆ।
ਹੂੰ।
ਹਾਂ, ਲੋ ਜੀ, ਇਸ ਤਰ੍ਹਾਂ ਦੇ ਗੁਲਦਸਤੇ ਜਿਹੇ ਮਿਲ ਜੂਗੇ। ਘਾਹ ਜਿਹਾ ਹਰਾ ਜਿਹਾ ਸੋਹਣੇ ਲੱਗਦੇ ਆ। ਲੋ, ਇਹ ਗਲਾਸੀ ਕਿੰਨੀ ਸੋਹਣੀ ਹੈ ਨਾ। ਇਹ ਤਾਂ ਉਹਨਾਂ ਵਾਸਤੇ ਹੀ ਆ ਨਾ ਜਿਹੜੇ ਪੈਗ ਪੁੱਗ ਲਾਉਂਦੇ, ਉਹੀ ਆ ਨਾ।
ਹੂੰ।
ਉਹ ਇਹ ਤਾਂ ਬਹੁਤ ਸੋਹਣੇ ਨਿੱਕੇ ਨਿੱਕੇ ਗਲਾਸੀਆਂ ਸੋਹਣੀਆਂ ਲੱਗਦੀਆਂ।
30 ਰੁਪਏ ਦੀਆਂ।
ਆਹ ਲੋ ਜੀ, ਆਏ ਹਾਏ ਹਾਏ ਹਾਏ, ਕਿਆ ਬਾਤ ਹੈ। ਲਓ ਜੀ, ਉੱਦਾਂ ਵੀ ਸੋਹਣੀਆਂ ਲੱਗਦੀਆਂ ਡੈਕੋਰੇਸ਼ਨ ਵਾਸਤੇ ਵੀ। ਤੇ ਇਸ ਤਰ੍ਹਾਂ ਤੁਹਾਨੂੰ ਗਲਾਸੀਆਂ ਮਿਲ ਜੂਗੀਆਂ, ਬਿਲਕੁਲ ਛੋਟੀਆਂ ਛੋਟੀਆਂ ਆ ਇਸ ਤਰ੍ਹਾਂ ਦੀਆਂ। ਇੱਥੋਂ ਵੀ ਇਹਦੇ ਵਿੱਚ ਤੁਹਾਨੂੰ ਲਾਗੇ ਕਰਕੇ ਵੱਡੀਆਂ ਲੱਗਦੀਆਂ, ਨਹੀਂ ਤਾਂ ਬਹੁਤ ਨਿੱਕੀਆਂ ਨਿੱਕੀਆਂ ਗਲਾਸੀਆਂ ਨਾਲ। ਇਹ ਦੇਖੋ, ਉੱਤੇ ਕੱਪ ਵੀ ਮਿਲ ਜੂਗੇ। ਤੇ ਕਿੰਨੇ ਕਿੰਨੇ ਆਹ ਕਿੰਨੇ ਕਿੰਨੇ ਦੀ ਆ ਛੋਟੀ ਜਿਹੀ?
50 ਦੀ।
50, 30 ਦੀ।
30 ਦੀ ਆ।
30 ਰੁਪਏ ਦੀ ਆ। ਇੰਨੀ ਕੁ ਗਲਾਸੀ ਤੁਹਾਨੂੰ 30 ਰੁਪਏ ਦੀ ਮਿਲੂਗੀ। ਇੰਨੀ ਕੁ ਹੀ ਆ, ਇੰਨਾ ਕੁ ਜੋ ਆ 30 ਰੁਪਏ 'ਚ ਮਿਲ ਜੂ। ਆਹ ਵੀ ਸੋਹਣਾ ਲੱਗਾ 30 ਰੁਪਏ 'ਚ, ਬਹੁਤ ਸੋਹਣੇ ਆ। ਆਹ ਡੱਬੇ ਕਿੰਨੇ 'ਚ ਲੱਗੇ ਆ ਹੁਣ? 80 ਰੁਪਏ 'ਚ।
ਹੂੰ।
ਸਨੈਕਸ ਸੈੱਟ, ਅੱਛਾ। ਇਸ ਤਰ੍ਹਾਂ ਡੱਬੇ ਚਾਹ, ਉਹ ਕੋਈ ਬਿਸਕੁਟ ਭੁਜੀਆ ਪਾਉਣ ਵਾਸਤੇ ਸਨੈਕਸ ਸੈੱਟ ਵਾ, ਇਹ ਤੁਹਾਨੂੰ ਮਿਲ ਜੂਗੇ। ਬਿਸਕੁਟ ਭੁਜੀਆ ਪਾਉਣ ਵਾਸਤੇ ਡੱਬੇ 79 ਰੁਪਏ 'ਚ, ਇੱਕ 79 ਰੁਪਏ 'ਚ ਲੱਗੇ ਹੋਏ ਆ। ਇਸ ਤਰ੍ਹਾਂ ਤੁਹਾਨੂੰ ਡੱਬੇ 79 ਰੁਪਏ 'ਚ ਮਿਲ ਜੂਗੇ।
ਜਿਹੜਾ ਕੋਈ ਜ਼ਿਆਦਾ ਹੀ।
ਕਲਰ ਹਰ ਇੱਕ ਤਰ੍ਹਾਂ ਦੇ ਹੈਗੇ ਆ, ਲੱਗੇ ਹੋਏ ਆ। ਤੇ ਇੱਧਰ ਤੁਹਾਨੂੰ ਇਸ ਤਰ੍ਹਾਂ ਦੇ ਵੀ ਬਾਊਲ ਮਿਲ ਜੂਗੇ ਢੱਕਣ ਵਾਲੇ, ਬਿਨਾਂ ਢੱਕਣ ਤੋਂ ਹਰ ਇੱਕ ਤਰ੍ਹਾਂ ਦੇ ਬਾਊਲ ਮਿਲ ਜੂਗੇ। ਆਹ ਗਲਾਸੀਆਂ ਮਾੜੀਆਂ ਦੇਖੋ ਤਾਂ ਤੇ ਇੱਥੇ ਸਾਰਾ ਕੱਚ ਦਾ ਹੀ ਆ ਸਮਾਨ, ਤੁਹਾਨੂੰ ਕੱਚ ਦਾ ਸਮਾਨ ਮਿਲ ਜੂਗਾ ਹਰ ਇੱਕ ਤਰ੍ਹਾਂ ਦਾ।
ਆਹ ਵਾਸਤੇ ਬੜੇ ਵਧੀਆ ਹੁੰਦੇ ਆ।
ਹੈਂ,
ਜਿਹੜਾ ਕੋਈ ਕਹੇ ਚਾਹ ਘੱਟ ਚਾਹ ਪਾਓ, ਇਹ ਚ ਪਾ ਕੇ ਦੇ ਦੋ।
ਆਹੋ ਆਹੋ, ਚਾਹੀਦੀ ਆ, ਉਹ ਤੋਂ ਘੱਟ ਇਹਦੇ ਵਿੱਚ ਆ।
ਲੈ ਪੀ ਲਾ।
ਦੇਖ ਕਿੰਨੀ ਆ।
ਨਹੀਂ, ਉਹ ਤੋਂ ਘੱਟ ਲੈਣੀ ਤਾਂ ਆਹ ਲੈ ਲਓ।
ਹਾਂ, ਉਹੀ ਆ ਨਾ। ਆਹ ਵੀ ਸੋਹਣੀਆਂ ਲੱਗਦੀਆਂ ਵੈਸੇ ਵੀ।
ਹੂੰ।
ਜਿਹੜਾ ਕਵੇ ਥੋੜ੍ਹੀ ਚਾਹ ਕਰਦੇ ਥੋੜ੍ਹੀ, ਉਹਨੂੰ ਇਹ 'ਚ ਪਾ ਕੇ ਦਵੇ ਚਾਹ। ਸਹੀ ਕਹਿੰਦੇ ਆ ਜੀ।
ਨਹੀਂ, ਆਹ ਤਾਂ ਵੈਸੇ ਜੂਸ ਵਾਲੇ ਆ, ਜੂਸ ਵਾਲੇ ਆ ਗਏ।
ਹੈਂ, ਆਹੋ, ਉਹ ਵੀ ਬਹੁਤ ਸੋਹਣੀਆਂ ਜਿਹਨੇ ਲਿਜਾਣੀਆਂ ਇੰਨੀਆਂ ਛੋਟੀਆਂ ਛੋਟੀਆਂ ਗਲਾਸੀਆਂ ਚਾਹ ਪੀਣੀ ਹੈ ਜਿਨ੍ਹਾਂ ਨੇ, ਜਿਹੜੇ ਕਹਿੰਦੇ ਅਸੀਂ ਘੱਟ ਚਾਹ ਪੀਣੀ, ਘੱਟ ਚਾਹ ਪੀਣੀ, ਉਹ ਇੱਥੋਂ ਗਲਾਸੀਆਂ ਲਿਜਾ ਸਕਦੇ। ਬਹੁਤ ਸੋਹਣੀਆਂ ਨਿੱਕੀਆਂ ਨਿੱਕੀਆਂ ਗਲਾਸੀਆਂ, ਪਿਆਰੀਆਂ ਪਿਆਰੀਆਂ, ਬਹੁਤ ਸੋਹਣੀਆਂ ਲੱਗਦੀਆਂ ਹੈ। ਜ਼ਰੂਰ ਇੱਕ ਵਾਰੀ ਵਿਜ਼ਿਟ ਕਰੋ। ਇੱਥੇ ਤੁਹਾਨੂੰ ਹਰ ਇੱਕ ਤਰ੍ਹਾਂ ਕੰਟੇਨਰ ਦਾ ਸਮਾਨ, ਹਰ ਇੱਕ ਤਰ੍ਹਾਂ ਦਾ ਡੱਬਾ, ਕੱਚ ਦੀਆਂ ਗਲਾਸੀਆਂ ਤੁਹਾਨੂੰ ਮਿਲ ਜੂਗੀਆਂ। ਇੱਧਰ ਸੈੱਟ ਵਗੈਰਾ, ਟਰੇ ਸੈੱਟ ਆ ਰਹੇ ਮਿਲ ਜੂਗੇ। ਸਨੈਕਸ ਸੈੱਟ ਵਾ, ਸਨੈਕਸ ਵਾ, ਪਲੇਟਾਂ, ਇਸ ਤਰ੍ਹਾਂ ਤੁਹਾਨੂੰ ਹਰ ਇੱਕ ਤਰ੍ਹਾਂ ਦੀਆਂ ਮਿਲ ਜੂਗੀਆਂ। ਲੋ ਜੀ, ਇੱਕ ਵਾਰੀ ਜ਼ਰੂਰ ਵਿਜ਼ਿਟ। ਇਸ ਤਰ੍ਹਾਂ ਦੀਵਾਲੀ 'ਤੇ ਵੀ ਤੁਸੀਂ ਲਿਜਾ ਸਕਦੇ ਇਸ ਤਰ੍ਹਾਂ ਦੀਵਾ ਬਾਲਣ ਵਾਸਤੇ। ਤੇ ਬਹੁਤ ਸੋਹਣਾ ਸਮਾਨ ਲੱਗਾ ਹੋਇਆ ਯਾਰ। ਇਸ ਤਰ੍ਹਾਂ ਦੀਵੇ ਬਾਲਣ ਆਹ ਹੀ ਆ, ਮੋਮਬੱਤੀਆਂ ਜਿਹੀਆਂ ਵਿੱਚ ਰੱਖ ਕੇ ਬਾਲੀ ਜਾਓ।
ਆਹੋ, ਇਹੀ ਵਾਲਾ।
ਵਿੱਚ ਮੋਮਬੱਤੀਆਂ ਵੀ ਦਿੱਤੀਆਂ ਉਹਨਾਂ ਨੇ, ਹਨਾ।
ਹੂੰ ਹੂੰ
ਇਸ ਤਰ੍ਹਾਂ ਜਿਹਨਾਂ ਦੀਵਾਲੀ ਵਾਸਤੇ ਇਸ ਤਰ੍ਹਾਂ ਦੀਵੇ ਲਿਜਾਣੇ, ਉਹਨਾਂ ਨੂੰ ਤਾਂ ਬਹੁਤ ਵਧੀਆ। ਲੋ ਜੀ, ਦੀਵਾਲੀ ਵਾਸਤੇ ਜਿਹਨਾਂ ਦੀਵੇ ਲਿਜਾਣੇ ਆ, ਜਲਦੀ ਜਲਦੀ ਵਿਜ਼ਿਟ ਕਰ ਦਿਓ। ਤੇ ਦੀਵਾਲੀ ਵਾਸਤੇ ਸਾਰੇ ਆਫਰ ਲੱਗੇ ਹੋਏ ਆ, ਕਾਫੀ ਆਫਰ 79 ਰੁਪਏ 'ਚ। ਇਸ ਤਰ੍ਹਾਂ ਤੁਹਾਨੂੰ 79 ਰੁਪਏ 'ਚ ਮਿਲ ਜੂਗਾ। ਜਿਹਨਾਂ ਨੇ ਇੱਦਾਂ ਦਾ ਲਿਜਾਣਾ ਹੋਵੇ, ਨਾਲ ਹੀ ਮੋਮਬੱਤੀਆਂ ਮਿਲਦੀਆਂ ਆ, ਇਹ ਨਾਲ ਹੀ ਇਹ 'ਚ ਰੱਖ ਕੇ ਜੋ ਚਲਾਉਣ ਵਾਸਤੇ ਮੋਮਬੱਤੀਆਂ। ਇਹ ਉੱਤੇ ਵੀ ਇੱਦਾਂ ਦਾ ਸਮਾਨ ਹੈਗਾ ਆ। ਦੇਖੋ ਜੀ, ਇਹ
ਹੂੰ।
ਇਹ 'ਚ ਮੋਮਬੱਤੀ ਰੱਖ ਕੇ ਬਾਲੋ ਤੇ ਹਾਂ, ਇਸ ਤਰ੍ਹਾਂ ਦਾ ਵੀ ਸਮਾਨ ਹੈਗਾ ਹੈ।
ਮੋਮਬੱਤੀ ਬਣਨੀ ਚ ਟੰਗਣੀ ਪੈਣੀ ਪਰ ਇਹ ਟੰਗਣੀ ਪੈਣੀ ਗੇਟ 'ਚ।
ਹਾਂ, ਹਨਾ।
ਮੋਮਬੱਤੀ ਵਿੱਚ ਬਾਲ ਕੇ ਗੇੜੇ ਟੰਗ ਲਓ।
ਹਾਂ, ਆਹੋ, ਥੱਲੇ ਥੱਲੇ ਬਣਿਆ ਆ।
ਹੂੰ।
ਜਿਹਨੇ ਇਸ ਤਰ੍ਹਾਂ ਦਾ ਸਮਾਨ ਲਿਜਾਣਾ, ਇਹ ਵੀ ਲੱਗਾ ਹੋਇਆ ਆ ਕਾਫੀ। ਉੱਤੇ ਰੇਟ ਕੀ ਲਿਖਿਆ ਹੈ? 99 ਰੁਪਏ 'ਚ ਆ, 99 ਰੁਪਏ 'ਚ ਲੱਗਾ ਹੋਇਆ ਆਫਰ। ਜਲਦੀ ਜਲਦੀ ਆਹ ਖੋਲ ਕੇ ਦਿਖਾਇਓ, ਖੋਲ ਕੇ, ਖੋਲ ਕੇ, ਹਾਂ।
ਮੋਮਬੱਤੀਆਂ ਛੋਟੀਆਂ ਮੋਮਬੱਤੀਆਂ ਇਹਦੇ 'ਚ ਰੱਖਣ ਨੂੰ।
ਆਹ ਕੱਢਿਓ ਮਾੜਾ ਜਿਹਾ, ਦਿਖਾਈ ਦਈਏ ਇੱਕ ਮਿੰਟ। ਲੋ ਜੀ, ਆ ਜਿਹੜਾ ਤੁਹਾਨੂੰ ਆਹ ਸੈੱਟ ਦਿਖਾਉਂਦੇ ਪਏ ਆ, ਉਹਦੇ ਵਿੱਚ ਆਹ ਚੀਜ਼ ਵਾ ਇਸ ਤਰ੍ਹਾਂ ਦੀ, ਤੇ ਇਹਦੇ ਵਿੱਚ ਤੁਸੀਂ ਰੱਖ ਕੇ ਮੋਮਬੱਤੀਆਂ ਇਹਦੇ ਵਿੱਚ ਮਿਲਦੀਆਂ। ਦੇਖੋ, ਇੱਥੇ ਲੱਗੀਆਂ ਹੋਈਆਂ ਮੋਮਬੱਤੀਆਂ, ਮੋਮਬੱਤੀਆਂ ਮਿਲਦੀਆਂ। ਇਸ ਤਰ੍ਹਾਂ ਤੁਸੀਂ ਵਿੱਚ ਰੱਖ ਕੇ ਤੇ ਚਲਾ ਦੇਣੀਆਂ ਆ, ਹਨਾ।
ਹੂੰ।
ਲਓ ਜੀ, ਲਓ ਜੀ, ਐਵੇਂ ਟੁੱਟਣ ਨਾ ਦਿੰਦੇ।
ਵਿੱਚ ਰੱਖ ਦੇ, ਟੁੱਟ ਜਾਊ ਅਗਲੇ ਨੂੰ।
ਜੇ ਤੁਸੀਂ ਇਸ ਤਰ੍ਹਾਂ ਲਿਜਾਣੀਆਂ, ਜੇ ਤੁਸੀਂ ਬਿਨਾਂ ਉਹ ਮੋਮਬੱਤੀ ਤੋਂ ਵੀ ਦੀਵੇ ਲਿਜਾਣੇ ਆ, ਉਹ ਵੀ ਤੁਹਾਨੂੰ ਇਸ ਤਰ੍ਹਾਂ ਦੇ ਵੀ ਦੀਵੇ ਮਿਲ ਜੂਗੇ। ਆਪ ਤੇਲ ਪਾ ਕੇ ਜਿਸ ਵੇਲੇ ਉਹ ਰੰਗੋਲੀ ਬਣਾਉਂਦੇ, ਉੱਤੇ ਰੱਖਣ ਨੂੰ ਵਧੀਆ ਹੁੰਦੇ ਆ।
ਆਹ ਦੇਖ ਕਿੰਨੇ ਸੋਹਣੇ ਲੱਗਦੇ ਆ, ਉੱਥੇ ਕਰ ਦੇ ਅੰਦਰ।
ਹੂੰ ਹੂੰ
80 ਰੁਪਏ 'ਚ ਆ।
ਹੂੰ।
ਮੈਨੂੰ ਤਾਂ ਆਹ ਸੋਹਣੇ ਲੱਗੇ ਆ।
ਆਹੋ।
ਤੇ ਉਹਦੇ 'ਚ ਉਹ ਬਣਿਆ ਓਮ ਦਾ ਨਿਸ਼ਾਨ।
ਹਾਂ,
ਓਂਕਾਰ ਦਾ।
ਉਹ ਆ, ਉਹ ਦੂਜਾ ਆ ਜਿਹੜਾ ਉਹ ਗਣੇਸ਼ ਦਾ ਬਣਿਆ ਹੁੰਦਾ, ਉਹ 'ਚੋਂ ਆ ਬਣਿਆ ਹਾਂ।
ਆਹੋ।
ਉਸ ਤਰ੍ਹਾਂ ਤੁਹਾਨੂੰ ਗਣੇਸ਼ 'ਚ ਮਿਲ ਜੂਗਾ, ਬਹੁਤ ਸੋਹਣਾ। ਦੀਵਾਲੀ ਤੇ ਬਹੁਤ ਸੋਹਣੀਆਂ ਆ। ਲਓ ਜੀ, ਇਹ ਵੀ ਬਹੁਤ ਪਿਆਰੀ ਲੱਗਦੀ ਆ।
ਚਲੋ।
ਤੇ ਕਾਫੀ ਆਫਰ ਲੱਗੇ ਹੋਏ ਆ। ਇੱਧਰ ਵੀ ਸਾਰੇ ਕੱਪ ਵਗੈਰਾ ਆ, 350 ਚਾਰ। ਕਿੰਨੇ ਸੋਹਣੇ ਕੱਪ ਆ, ਕੌਫੀ ਮੱਗ। ਤੇ ਕਾਫੀ ਆਫਰ ਲੱਗੇ ਹੋਏ ਆ। ਇੱਧਰ ਵੀ ਇਸ ਤਰ੍ਹਾਂ ਤੁਹਾਨੂੰ ਮਿਲ ਜੂਗੇ ਸਮਾਨ। ਤੇ ਇੱਧਰ ਦੇ ਕੱਪਾਂ ਦੇ 99 ਰੁਪਏ 'ਚ, ਜਿਹੜਾ 99 ਰੁਪਏ 'ਚ ਸੈੱਟ ਲਿਜਾਣਾ ਆ, ਜਿਹੜਾ 99 ਰੁਪਏ ਸੈੱਟ ਲਿਜਾਣਾ ਆ।
ਕੱਚ 'ਚ ਮੋਮਬੱਤੀਆਂ ਸੇਬਾਂ ਵਾਲੀਆਂ ਕੱਚ 'ਚ
ਹੈਂ, ਕਿਆ ਆ?
ਮੋਮਬੱਤੀਆਂ
ਆਹ ਇਸ ਤਰ੍ਹਾਂ ਦਾ ਵੀ ਹੈਗੇ ਲੋ। ਉਹ ਜਿਹਨਾਂ ਦਾ ਉਹ ਨਾ ਡੈਕੋਰੇਸ਼ਨ ਦੇ ਗੁਲਾਬ ਵਗੈਰਾ ਰੱਖੇ ਹੋਣ ਉਹਦੇ ਵਿੱਚ 99 ਰੁਪਏ ਦਾ ਇਸ ਤਰ੍ਹਾਂ ਦਾ ਪੈਕਟ।
ਦੋ।
ਇਹ ਸਿਰਫ ਮੋਮਬੱਤੀਆਂ ਆ। ਸੇਬ ਦੀ ਆਉਂਦੀ ਆ, ਹਨਾ, ਇਹ 'ਚ ਰੋਜ਼ ਦੀ ਆ, ਇੱਕ ਸੇਬ ਦੀ ਆਣੀ ਆ, ਇੱਕ ਸੇਬ ਦੀ ਤੇ ਇੱਕ ਇਦਾਂ ਦੇ ਵੀ ਤੁਸੀਂ ਲਿਜਾ ਸਕਦੇ ਹੋ। ਇਹ ਜਿੱਦਾਂ ਉਹ ਰੱਖਿਆ ਹੋਵੇ ਨਾ ਵਿੱਚ, ਵਧੀਆ ਆ 99 ਰੁਪਏ 'ਚ।
ਹੂੰ। ਹੂੰ।
ਤੇ ਜਿਹਨਾਂ ਲਿਜਾਣੀ ਹੋਵੇ ਇਸ ਤਰ੍ਹਾਂ ਬਹੁਤ ਸੋਹਣੀ ਆ। ਇਹ ਐਪਲ 'ਚ, ਰੋਜ਼ 'ਚ ਆ ਦੋਨੇ।
ਫੋਟੋ ਖਿੱਚ ਲੈ। ਚਲੋ ਚਲੋ, ਹੋ ਗਿਆ ਕੰਮ।
ਤੇ ਬਹੁਤ ਸੋਹਣੇ ਆਫਰ ਲੱਗੇ ਹੋਏ ਆ। ਜਲਦੀ ਆਓ, ਵਿਜ਼ਿਟ ਕਰੋ ਇੱਕ ਵਾਰੀ। ਤੇ ਇੱਕ 99 ਰੁਪਏ 'ਚ ਆ ਵੀ ਲੱਗਿਆ ਨਾ, ਆਰੇ ਮੱਗਾ, ਇਹ 6 ਰੁਪਏ 'ਚ ਕੱਪ।
ਕੱਪ ਚਾਹ।
ਇਹ ਤੁਹਾਨੂੰ 6-6 ਰੁਪਏ 'ਚ ਸਾਰੇ ਮੱਗ ਕੱਪ ਮਿਲ ਜੂ। ਇੱਧਰ ਵੀ 6-6 ਰੁਪਏ 'ਚ ਲੱਗੇ ਹੋਏ ਆ। ਆ ਵਿਚਾਰੇ ਡੰਡੀ ਤੋੜ ਦਿੱਤੀ ਆ।
ਤੇਰੀ।
ਆਏ ਯਾਰ, ਆ ਡੰਡੀ ਤੋੜ ਦਿੱਤੀ ਇਹਦੀ।
ਹੂੰ।
ਜਦੋਂ ਕੋਈ ਦੇਖ।
ਆਹ ਬੋਤਲਾਂ ਦੇਖ ਕਿੰਨੀ ਸੋਹਣੀ। ਕੱਚ ਚ ਆ। ਟਫਨ ਚ ਟਫਨ ਆ, ਕੱਚ ਨਹੀਂ, ਟਫਨ ਹੁੰਦਾ।
ਇੱਧਰ ਕੱਚ 'ਚ ਲੱਗੀਆਂ ਹੋਈਆਂ। ਹਾਂ, ਟਫਨ ਹੁੰਦਾ। ਇੱਧਰ ਵੀ ਆ ਡੱਬੇ ਵੀ ਲੱਗੇ ਹੋਏ ਆ। ਹਾਂ, ਕੱਚ 'ਚ ਆ ਜਾਂ ਟਫਨ ਨਹੀਂ ਹੈਗਾ, ਕੱਚ ਵਾ।
ਉਹ ਟਫਨ ਆ, ਟਫਨ ਕੱਚ ਹੁੰਦਾ ਇਹ।
ਹਾਂ, ਡਰ ਹੀ ਲੱਗਦਾ ਫਿਰ।
ਹਾਂ,
ਆਹ ਬਹੁਤ ਸੋਹਣੀ ਇੱਦਾਂ ਦੇ ਕੰਡੇ ਲੱਗੇ ਹੋਆ।
ਟਫਨ ਕੱਚ ਹੁੰਦਾ ਨਾ।
ਲੋ ਜੀ, ਕਾਫੀ ਇਸ ਤਰ੍ਹਾਂ ਸਮਾਨ ਲੱਗਾ ਹੋਇਆ ਹੈ ਨਾ।
ਆ ਵੀ ਇੱਦਾਂ ਹੀ ਆ।
ਅੱਛਾ, ਆਹੋ, ਥੱਲੇ ਸੁੱਟ ਕੇ ਟੁੱਟਦਾ, ਸੁੱਟ ਕੇ ਦੇਖੀਏ ਇੱਕ।
ਪਤਾ ਕਿੰਨੇ ਦਾ?
ਕਿੰਨੇ ਦਾ ਹੈ? ਇੱਕ ਸੁੱਟ ਕੇ ਦੇਖੀਏ ਪਹਿਲਾਂ।
105 ਰੁਪਏ ਦਾ।
ਉਹ ਇਸ ਤਰ੍ਹਾਂ ਦੇਖੋ ਕੱਚ ਦੇ ਕੀ ਪਾਉਣ ਨੂੰ ਹੁੰਦਾ, ਸ਼ਹਿਦ ਸ਼ੁੱਧ ਪਾਉਣ ਨੂੰ ਹੁੰਦੇ ਆ ਇਦਾਂ ਦੇ, ਹਨਾ। ਆਹ
ਇਹ ਪਾਣੀ ਪੂਣੀ ਗਰਮ।
ਇੱਧਰ ਟੈਂਡਨ ਦੀ ਕੇਤਲੀ ਇਲੈਕਟ੍ਰੋਨਿਕ ਲੱਗੀ ਆ, 1.5 ਲੀਟਰ ਦੀ 650 ਦੀ, 650 ਦੀ 1.5 ਲੀਟਰ ਦੀ ਲੱਗੀ ਆ ਕੇਤਲੀਆਂ। ਤੇ ਇੱਧਰ ਤੁਹਾਨੂੰ ਬਹੁਤ ਸੋਹਣੇ ਇੱਧਰ ਪ੍ਰੈਸ ਊਸ਼ਾ ਦੀ, ਊਸ਼ਾ ਦੀ ਜਿਹੜੀ ਆ ਆਇਰਨ ਦੀ ਇਹ ਹੈਗੀ ਆ 550 ਦੀ, ਤੇ ਦੂਜੀ ਜਿਹੜੀ ਆ ਉਹ 350 ਦੀ ਮਿਲ ਜੂਗੀ। ਟੈਂਡਨ ਦੀ ਡਰਾਈ ਆਇਰਨ ਦੀ 350 ਦੀ ਪ੍ਰੈਸ ਮਿਲ ਜੂਗੀ, 550 ਦੀ ਮਿਲ ਜੂਗੀ। ਟੈਂਡਨ ਦੀ ਵੀ ਵਧੀਆ ਹੁੰਦੀ ਅਸੀਂ। ਆਹੋ, ਬਹੁਤ ਸੋਹਣੇ ਆਫਰ ਲੱਗੇ ਹੋ, ਆਓ ਜਲਦੀ। ਇੱਦਾਂ ਦੇ ਵੀ ਤੁਹਾਨੂੰ 750 ਸੈਂਡਵਿਚ ਮੇਕਰ ਵੀ ਮਿਲ ਜੂਗਾ 750 ਦਾ। ਕਿੰਨੇ ਦਾ ਆ ਲਿਖਿਆ ਨਹੀਂ ਇੱਥੇ। ਸੈਂਡਵਿਚ ਵਗੈਰਾ ਮੇਕਰ ਲਿਜਾਣੇ ਆ, ਤਵੇ, ਆਹ ਦੇਖੋ ਕੁੱਕਰ ਵਗੈਰਾ, ਹਰ ਇੱਕ ਤਰ੍ਹਾਂ ਦਾ ਸਮਾਨ ਲੱਗਾ ਹੋਇਆ। ਜ਼ਰੂਰ ਵਿਜ਼ਿਟ ਕਰੋ ਇੱਕ ਵਾਰੀ, ਬਹੁਤ ਆਫਰ ਲੱਗੇ ਹੋਏ ਆ ਇੱਧਰ ਵੀ, ਹੈ ਨਾ। ਲੋ ਜੀ, ਇੱਧਰ ਜਿਨ੍ਹਾਂ ਨੇ ਪ੍ਰੈਸਟੀਜ ਦਾ ਇੰਡਕਸ਼ਨ ਚੁੱਲ੍ਹਾ ਲੈਣਾ ਹੋਵੇ, 1499 ਰੁਪਏ, 1500 ਦਾ ਮਿਲਦਾ ਪਿਆ ਪ੍ਰੈਸਟੀਜ ਇੰਡਕਸ਼ਨ ਦਾ ਚੁੱਲ੍ਹਾ, ਜਿਹਨਾਂ ਨੇ ਜਾਣਾ ਹੋਵੇ। ਤੇ ਕਾਫੀ ਲੱਗੇ ਹੋਏ ਆ ਸਾਰੇ ਬੰਦ ਜਿਹੜੇ ਆ। ਇਹੋ ਪ੍ਰੈਸਟੀਜ ਅਸਤਰਾ ਦਾ ਵੀ ਹੈਗਾ ਆ ਤੇ ਪ੍ਰੈਸਟੀਜ ਦਾ ਵੀ ਹੈ।
ਗਰਿੱਲ ਵਾਲੇ ਆ, ਗਰਿੱਲ ਵਾਲੇ।
ਹਾਂ, ਜਿਨ੍ਹਾਂ ਨੇ ਆ ਪ੍ਰੈਸਟੀਜ ਦਾ ਗ੍ਰਿਲ ਵਾਲੇ ਲਿਜਾਣੇ ਹੋਣ, ਆਹ ਮਾਈਕ੍ਰੋਵੇਵ ਇਹ 2499 ਰੁਪਏ ਦਾ, ਸਸਤਾ ਹੀ ਆ ਫਿਰ।
ਹੂੰ ਹੂੰ ਹੂੰ
ਤੇ ਇੱਧਰ ਇਸ ਤਰ੍ਹਾਂ ਦਾ ਲਿਜਾਣਾ ਹੋਵੇ, ਦੇਖੋ ਮਾਈਕ੍ਰੋਵੇਵ ਤੁਹਾਨੂੰ ਇਹ ਵੀ ਲੈ ਜਾਓ 2499 ਰੁਪਏ ਦਾ।
ਹਾਂ
ਬਹੁਤ ਸੋਹਣੇ ਇੱਧਰ ਵੀ ਆਫਰ ਲੱਗੇ ਹੋਏ ਆ, ਇੱਧਰ ਵੀ ਆ ਦੇਖੋ। ਮਾਈਕ੍ਰੋਵੇਵ ਲਿਜਾਣੇ ਆ, ਓਵਨ ਲੈ ਕੇ ਜਾਣੇ ਆ, ਹਰ ਇੱਕ ਤਰ੍ਹਾਂ ਦਾ ਸਟੋਵ, ਗੈਸ ਚੁੱਲ੍ਹੇ ਸਿੰਗਲ 'ਚ ਵੀ ਮਿਲ ਜੂਗੇ।
ਸਿੰਗਲ ਚੱਲਾ 1100, 1150 ਦਾ ਆਹ 800
ਹਾਂ, ਵੱਡੇ ਮਿਲ ਜੂਗੇ, ਛੋਟੇ ਮਿਲ ਜੂਗੇ ਤੁਹਾਨੂੰ। ਆਹ 3 ਸਟੋਵ ਵਾਲਾ ਵੀ ਮਿਲ ਜੂਗਾ, 4000 ਪ੍ਰੈਸਟੀਜ ਦਾ। ਇਹ 4199 ਰੁਪਏ ਦਾ ਵੱਡਾ ਮਿਲ ਜੂਗਾ ਪ੍ਰੈਸਟੀਜ ਦਾ। ਲਓ ਜੀ, ਘੱਟਾ ਬਹੁਤ ਪਿਆ ਹੈ ਵੈਸੇ, ਸਾਫ਼ ਕਰਨ ਵਾਲਾ ਸਮਾਨ ਵਾ। ਮੈਨੂੰ ਸਭ ਤੋਂ ਜ਼ਿਆਦਾ ਪਤਾ ਕੀ ਲੱਗੀ ਆ? ਆਹ ਟੈਂਡਨ ਦੀ ਆਹ 350 ਦੀ ਸਿਰਫ ਪ੍ਰੈਸ ਵਾ। ਜ਼ਰੂਰ ਆਓ ਇੱਕ ਵਾਰ। ਆਹ 350 ਸਾਰੀ ਪ੍ਰੈਸ ਵਾ।
ਹੂੰ।
ਆਹੋ, ਇੱਕ ਸਾਲ ਕੱਢ ਗਈ ਤਾਂ ਫਿਰ ਬਸ।
ਉਹ ਤਾਂ ਫਰੀ ਲੈ ਲੈਣੀ, ਫਰੀ ਲੈ ਲੈਣੀ ਸੀ।
ਉਹ ਅਸੀਂ ਤੇ ਸਾਡੀ ਤੇ ਕਿਹੜੀ ਗੱਲ ਵਾ। ਊਸ਼ਾ ਦੀ ਮਿਲ ਜਾਣੀ ਇੱਧਰ ਤੁਹਾਨੂੰ, ਹਰ ਇੱਕ ਤਰ੍ਹਾਂ ਦਾ ਸਮਾਨ ਲੱਗਾ ਹੋਇਆ। ਆਹ ਲੱਗੇ ਹੋਆ ਇੱਧਰ ਸੋਨ ਪਾਪੜੀ, ਇਹਦੇ ਨਾਲ ਬਾਏ ਇੱਕ ਗੈਟ ਇੱਕ ਫ੍ਰੀ ਸੋਨ ਪਾਪੜੀ ਲੱਗੀ ਹੋਈ ਹੈ ਇਸ ਤਰ੍ਹਾਂ ਦੀ ਹੈ।
ਨਹੀਂ ਲੈਂਦਾ ਨਹੀਂ ਪਤਾ
ਤੇ ਹੈ 99 ਪਲੱਸ ਲਿਖਿਆ ਉਹਨਾਂ ਨੇ। ਕਿੰਨੇ ਇੱਥੇ ਰੇਟ ਪਤਾ ਨਹੀਂ ਉੱਥੇ ਸੋਨ ਪਾਪੜੀ ਲੱਗੀ ਹੋਆ 340।
340। ਹਾਂ ਦੇਖੋ। ਹੂੰ।
ਆਹੋ, ਬਣਾਏ ਇੱਕ ਵਾਰੀ।
ਉਹ ਲੱਗਿਆ ਉਹ ਕੱਦੂ ਦਾ।
ਹਾਂ, ਉਹ ਇੱਥੇ ਤੁਸੀਂ ਸੋਨ ਪਾਪੜੀ ਜਿੱਦਾਂ ਦੀ ਮਰਜ਼ੀ ਲੈ ਜਾਓ। ਇਸ ਤਰ੍ਹਾਂ ਲੱਡੂ, ਪੰਜੀਰੀ ਲੱਡੂ ਵੀ ਤੁਹਾਨੂੰ ਮਿਲ ਜਾਣੇ, ਡਰਾਈ ਫਰੂਟ ਵਾਲੇ ਪੰਜੀਰੀ ਲੱਡੂ ਵੀ ਮਿਲ ਜਾਣੇ ਆ। ਬਾਏ ਇੱਕ ਗੈਟ ਇੱਕ ਫ੍ਰੀ ਆ। ਬੇਸਣ ਲੱਡੂ ਤੁਹਾਨੂੰ ਮਿਲ ਜਾਣੇ ਆ, ਆਫਰਾਂ 'ਤੇ ਲੱਗੇ ਆ। ਰਸਗੁੱਲੇ ਲੱਗੇ ਹੋਏ ਇੱਧਰ ਆ। ਇਸ ਤਰ੍ਹਾਂ ਗੁਲਾਬ ਜਾਮਣ ਰਸਗੁੱਲਾ ਤੁਸੀਂ ਬਣਾਉਣ ਵਾਸਤੇ ਲਿਜਾਣਾ, ਲਿਜਾ ਸਕਦੇ ਵੀ ਬਾਏ ਵਨ ਗੈਟ ਇੱਕ ਫ੍ਰੀ ਲੱਗੇ ਹੋਏ ਆ।
ਕਿੰਨੇ ਦਾ ਇਹ?
ਪਤਾ ਨਹੀਂ ਉਹ ਕਿੰਨੇ ਦਾ ਆ, ਇੱਥੋਂ ਪੜ੍ਹ ਕੇ ਪਤਾ ਲੱਗਣਾ। 200 ਗ੍ਰਾਮ, 400 ਗ੍ਰਾਮ ਇਸ ਤਰ੍ਹਾਂ ਲੱਗੇ ਹੋਆ। ਲੋ ਜੀ, ਪਤੀਸਾ ਲਿਜਾਣਾ ਇਹ ਵੀ ਬਾਏ ਵਨ ਗੈਟ ਇੱਕ ਫ੍ਰੀ ਆ। ਪੰਜੀਰੀ ਲੱਡੂ ਲਿਜਾਣੇ ਇਹ ਵੀ ਤੁਹਾਨੂੰ ਦੀਵਾਲੀ ਆਫਰ ਲੱਗੇ ਹੋਏ ਆ। ਹੈਂ ਹੈਂ ਉਹ ਜੀ ਇੱਧਰ ਬੇਸਣ ਬਰਫੀ ਵੀ ਤੁਹਾਨੂੰ ਮਿਲ ਜੂਗੀ।
ਹੈਂ, 375 ਰੁਪਏ ਦਾ।
ਇਸ ਤਰ੍ਹਾਂ ਦੀ ਬੇਸਣ ਬਰਫੀ ਵੀ ਲੱਗੀ ਹੋਈ ਹੈ। ਇਹ ਦੇਖੋ, ਬੇਸਣ ਬਰਫੀ ਵੀ ਲੱਗੀ ਹੋਈ ਆ ਤੇ ਬੇਸਣ ਲੱਡੂ ਲੱਗੇ ਹੋਏ ਆ, ਬੇਸਣ ਪੰਜੀਰੀ ਲੱਗੀ ਹੋਆ, ਬੇਸਣ ਵਾਲੇ ਲੱਡੂ, ਪੰਜੀਰੀ ਲੱਗੀ ਹੋਆ। ਬਹੁਤ ਸੋਹਣੇ ਰਸਗੁੱਲੇ, ਗੁਲਾਬ ਜਾਮਣ, ਹਰ ਇੱਕ ਤਰ੍ਹਾਂ ਤੁਹਾਨੂੰ ਆਫਰ ਮਿਲ ਜੂਗੇ। ਇੱਧਰ ਰਸਗੁੱਲੇ, ਕੇਸਰ ਬੱਤੀ, ਗੁਲਾਬ ਜਾਮਣ, ਕੇਸਰ ਬੱਤੀ, ਅੱਛਾ ਬਾਤੀ, ਹਰ ਇੱਕ ਤਰ੍ਹਾਂ ਸਮਾਨ, ਸੋਨ ਪਾਪੜੀ ਲੱਗੀ ਹੋਆ ਹੈ। ਲੋ ਜੀ, ਇਸ ਤਰ੍ਹਾਂ ਦੇ ਵੀ ਤੁਹਾਨੂੰ ਮਿਲ ਜੂਗੇ। ਇਸ ਤਰ੍ਹਾਂ ਪੈਕਿੰਗ ਵੀ ਤੁਹਾਨੂੰ ਮਿਲ ਜੂਗੇ। 99 ਰੁਪਏ ਦੇ ਵੀ ਮਿਲ ਜੂਗੇ।
ਨਹੀਂ, 150 ਦਾ।
150, 99 ਰੁਪਏ ਦੇ ਵੀ ਹੁੰਦੇ ਆ, ਅੱਗੇ ਲੱਗੇ ਹੁੰਦੇ ਸੀ। 99 'ਚ ਵੀ ਮਿਲੇ, 150 'ਚ ਮਿਲ ਜਾਂਦੇ ਆ।
ਹੈ ਨਹੀਂ ਹੁਣ।
ਲੋ ਜੀ, ਇੱਧਰ ਬਿਸਕੁਟ ਭੁਜੀਏ ਸਾਰੇ ਮਿਲ ਜਾਣੇ ਤੁਹਾਨੂੰ। ਇੱਧਰ ਤੁਹਾਨੂੰ ਮਿਲ ਜੂਗੀ ਆਹ, ਕੀ ਕਹਿੰਦੇ ਇਹਨੂੰ, ਉਹ ਚੇਤਾ ਭੁੱਲ ਜਾਂਦਾ ਆ, ਉਹ ਕੀ ਕਹਿੰਦੇ ਇਹਨੂੰ, ਆਹੋ ਲਿਫਟ ਆਇਆ, ਲਿਫਟ ਨਹੀਂ ਚੇਤਾ ਆਉਂਦਾ, ਦੱਸਾਂ ਹੈ।
ਯਾ ਲੈਫਟ।
ਦਿਮਾਗ ਥੋੜ੍ਹਾ ਕਮਜ਼ੋਰ ਹੋ ਗਿਆ ਆ। ਬਦਾਮ ਬਦੂਮ ਖਾਂਦੇ ਫਿਰ ਤੇਜ਼ ਕਰਦੇ ਆ। ਆਹ ਦੇਖੋ, ਮੈਰੀਓ ਗੋਲਡ ਦੇ 136 ਰੁਪਏ 'ਚ ਮੈਰੀਓ ਗੋਲਡ ਬ੍ਰਿਟਾਨੀਆ ਤੁਹਾਨੂੰ ਮਿਲ ਜੂ 136 'ਚ ਪੈਕਟ।
ਬਿਸਕੁਟਾਂ ਦੇ ਪੈਕਟ ਕਾਫੀ ਤੁਹਾਨੂੰ ਇੱਥੋਂ ਮਿਲ ਜੂਗੇ, ਕਾਫੀ ਆਫਰ ਲੱਗੇ ਹੋਏ ਆ। ਕੋਕੋਨਟ ਦੇ ਵੀ ਮਿਲ ਜੂਗੇ, ਕੋਕੋਨਟ ਦੇ ਵੀ ਮਿਲ ਜੂਗੇ, ਕੋਕੋਨਟ ਦੇ ਮਿਲ ਜੂਗੇ ਤੁਹਾਨੂੰ, ਹਰ ਇੱਕ ਤਰ੍ਹਾਂ ਦੇ ਮਿਲ ਜੂਗੇ। ਇੱਦਾਂ ਦੇ ਪੈਕਿੰਗ ਵੀ ਮਿਲ ਜੂਗੇ। ਲਓ ਜੀ, ਕਾਫੀ ਆਫਰ ਲੱਗੇ ਹੋਏ, ਜਲਦੀ ਜਲਦੀ ਵਿਜ਼ਿਟ ਕਰੋ। ਤੁਹਾਨੂੰ ਫਸਟ ਕ੍ਰੋਪ ਦਾ 150 ਦਾ ਪੈਕਟ ਹੋਇਆ ਮਿਲਦਾ। ਦੇਖੋ ਜੀ, 150 ਦਾ ਪੈਕਟ ਇਸ ਤਰ੍ਹਾਂ ਮਿਲਦਾ ਹੈ। ਜ਼ਰੂਰ ਇੱਕ ਵਾਰੀ ਵਿਜ਼ਿਟ ਕਰੋ। 150 ਦਾ ਪੈਕਟ ਕਿਤੇ ਨਹੀਂ ਮਿਲਦਾ, 1 ਕਿੱਲੋ ਦਾ ਪੈਕਟ ਹੈ। ਤੇ ਆਲੂ ਭੁਜੀਆ ਲੈ ਜਾਓ, 60% ਆਫ ਲਿਖਿਆ ਹੋਇਆ ਇਹਨਾਂ ਤੇ ਜੀ। ਇੱਧਰ ਵੀ ਬਿਸਕੁਟ ਤੁਹਾਨੂੰ ਹਰ ਇੱਕ ਤਰ੍ਹਾਂ ਦੇ ਬਿਸਕੁਟ ਮਿਲ ਜੂਗੇ। ਲਓ ਜੀ, ਜੀਰਾ ਬਿਸਕੁਟ, ਜੀਰਾ biscuit, light butter, light butter buy one get ਇੱਕ ਫ੍ਰੀ ਆ ਤੇ ਜਿਹੜੇ ਮਰਜ਼ੀ ਬਿਸਕੁਟ ਲੈ ਜਾਓ। ਕਿਹੜੇ? ਕੋਕੋਨਟ ਦੇ? ਕੋਕੋਨਟ ਦੇ ਵੀ ਹੈਗੇ ਆ। ਕੋਕੋਨਟ ਦੇ ਜਿਹਨੇ ਬਿਸਕੁਟ ਖਾਣੇ ਆ, ਟੇਸਟੀ ਲੱਗਦੇ ਆ, ਉਹ ਜ਼ਰੂਰ ਕੋਕੋਨਟ ਦੇ ਬਿਸਕੁਟ ਲੈ ਕੇ ਜਾਓ ਇੱਕ ਵਾਰੀ। ਕੋਕੋਨਟ ਤੋਂ ਬਣ ਕੇ ਆਉਂਦੇ ਇਹ। ਇਸ ਤਰ੍ਹਾਂ ਦੇ ਤੁਹਾਨੂੰ ਉਹ ਡਰਾਈ ਫਰੂਟ ਵਾਸਤੇ ਵੀ ਚਾਰ ਤਰ੍ਹਾਂ ਸਨੈਕਸ ਸੈੱਟ ਮਿਲ ਜੂਗੇ, ਚਾਰ ਪਲੇਟਾਂ ਹੈ ਨਾ। ਇਸ ਤਰ੍ਹਾਂ ਵੀ ਡੂੰਘੇ ਚਾਰ ਮਿਲ ਜੂਗੇ, ਹਰ ਇੱਕ ਤਰ੍ਹਾਂ ਦਾ ਮਿਲ। ਹਾਂਜੀ ਜੀ, ਇੱਥੇ ਤੁਹਾਨੂੰ ਕੋਲਗੇਟ ਵਗੈਰਾ, ਕਲੋਜ਼ ਅਪ 167 ਰੁਪਏ, 135 ਰੁਪਏ, ਇਸ ਤਰ੍ਹਾਂ ਪ੍ਰਾਈਜ਼ ਲਿਖੇ ਹੋਏ ਆ। ਤੇ ਕੋਲਗੇਟ ਕੋਈ ਵੀ ਹੈ ਨਾ, ਟੂਥਪੇਸਟ, ਪੈਪਸੋਡੈਂਟ, ਹਰ ਇੱਕ ਤਰ੍ਹਾਂ ਦੀ ਟੂਥਪੇਸਟ ਮਿਲ ਜੂਗੀ। ਇੱਧਰ ਇੱਕ ਨਾ ਇੱਕ ਫ੍ਰੀ ਹੈਂਡ ਵਾਸ਼ ਲੱਗੇ ਹੋਏ ਆ ਤੇ ਹਰ ਇੱਕ ਤਰ੍ਹਾਂ ਦਾ ਹੈਂਡ ਵਾਸ਼ ਮਿਲ ਜੂਗਾ। ਤੇ ਇਸ ਤਰਫ ਚਾਵਲ ਮਿਲ ਜੂਗੇ ਤੁਹਾਨੂੰ, ਕਿੱਲੋ ਕਿੱਲੋ ਦੇ ਪੈਕਟ, 5-5 ਕਿੱਲੋ ਦੇ ਪੈਕਿੰਗਾਂ 'ਚ ਮਿਲ ਜੂਗੇ। ਤੇ ਪ੍ਰਾਈਸ ਲਿਖੇ ਹੋਏ ਇੱਥੇ, 139 ਰੁਪਏ ਲਿਖਿਆ ਹੋਇਆ ਪ੍ਰਾਈਸ ਇੰਡੀਆ ਗੇਟ ਦਾ। ਤੇ ਇਸ ਤੋਂ ਵੀ ਦਾਵਤ ਲਿਖਿਆ ਹੋਇਆ ਆ 89 ਰੁਪਏ ਤੇ ਇੱਧਰ ਵੀ ਲਿਖਿਆ ਹੋਇਆ 321 ਰੁਪਏ। ਇਸ ਤਰ੍ਹਾਂ ਤੁਹਾਨੂੰ ਚਾਵਲ ਵੀ ਮਿਲ ਜੂਗੇ ਵਧੀਆ ਤੋਂ ਵਧੀਆ। ਇੰਡੀਆ ਗੇਟ ਚਾਹੇ ਲੈ ਜਾਣਾ, ਚਾਹੇ ਦਾਵਤ ਦੇ ਲੈ ਜਾਣੇ ਆ। ਸਰ੍ਹੋਂ ਦਾ ਤੇਲ ਲੱਗਾ ਹੋਇਆ ਆ, ਹਰ ਇੱਕ ਤਰ੍ਹਾਂ ਦਾ ਹੈਂਡ ਵਾਸ਼ ਲੱਗਾ ਹੋਇਆ, ਪੈਕਟਾਂ 'ਚ ਲੱਗਾ ਹੋਇਆ ਆ। ਇੱਧਰ ਤੁਹਾਨੂੰ ਸਾਬਣ ਵਗੈਰਾ ਵੀ ਮਿਲ ਜੂਗੇ, ਲਕਸ ਦਾ ਸਾਬਣ, ਗੋਦਰੇਜ ਨੰਬਰ 1 ਦੇ ਸਾਬਣ। ਬਹੁਤ ਸੋਹਣੀਆਂ ਆਫਰਾਂ ਲੱਗੀਆਂ ਹੋਈਆਂ ਆ। ਤੇ ਇੱਧਰ ਵੀ ਸ਼ੈਂਪੂਆਂ ਦੀ ਵੀ ਆਫਰ, 50% ਡਿਸਕਾਊਂਟ 'ਤੇ ਆਫਰ ਲੱਗੀ ਹੋਈ ਆ। ਨਾਰੀਅਲ ਤੇਲ ਮਿਲਦੇ ਪਏ ਆ, ਹੈ ਨਾ। ਹਾਂਜੀ, ਜੇ ਸਾਡੀ ਵੀਡੀਓ ਵਧੀਆ ਲੱਗਦੀ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਇੱਕ ਨਵੀਂ ਵੀਡੀਓ ਨਾਲ ਮਿਲਾਂਗੇ ਤੁਹਾਨੂੰ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਇਹ ਸੀ ਵਿਸ਼ਾਲ ਮੈਗਾ ਮਾਰਟ ਦੀ ਵੀਡੀਓ। ਜੇ ਤੁਹਾਨੂੰ ਕਿਸੇ ਤਰ੍ਹਾਂ ਵੀਡੀਓ ਚਾਹੀਦੀ ਹੋਣ ਤਾਂ ਮੈਸੇਜ ਕਰ ਸਕਦੇ ਆ।